ਜਦੋਂ ਅਸੀਂ ਮੈਂਟਲੀ ਵੀਕ ਹੋ ਜਾਂਦੇ ਹਾਂ, ਦਿਮਾਗੀ ਤੌਰ ਤੇ ਕਮਜ਼ੋਰ ਹੋ ਜਾਂਦੇ ਹਾਂ, ਸਰੀਰ ਦੇ ਅੰਦਰ ਕਿਸੇ ਵੀ ਤਰ੍ਹਾਂ ਨਾਲ ਜੇ ਤੁਹਾਡੇ ਕਮਜ਼ੋਰੀ ਆ ਗਈ ਹੈ, ਉਹ ਮੈਂਟਲ ਸਟ੍ਰੈਸ ਕਰਕੇ ਵੀ ਹੋ ਸਕਦੀ ਹੈ, ਕੰਮ ਦੇ ਪ੍ਰੈਸ਼ਰ ਕਰਕੇ ਵੀ ਹੋ ਸਕਦੀ ਹੈ, ਵਰਕ ਲੋਡ ਕਰਕੇ ਵੀ ਹੋ ਸਕਦੀ ਹੈ। ਆਯੁਰਵੇਦ ਦੇ ਨਾਲ ਅਸੀਂ ਇਹ ਜਿਹੜੀ ਆਈ ਕਮਜ਼ੋਰੀ ਹੈ, ਇਹਨੂੰ ਬਿਲਕੁਲ ਘਰ 'ਚ ਬੈਠੇ ਠੀਕ ਕਰ ਸਕਦੇ ਹਾਂ।
ਹੂੰ।
ਬ੍ਰੇਕਾਂ ਫੇਲ ਤੋਂ ਸਾਡਾ ਭਾਵ ਅਰਥ ਇਹ ਵੀ ਸਿੱਧਾ ਸਿੱਧਾ ਵੀ ਜਦੋਂ ਤੁਸੀਂ ਆਪਣੇ ਪਾਰਟਨਰ ਮੂਹਰੇ ਅੱਖਾਂ ਨੀਵੀਆਂ ਕਰਨ ਤੇ ਮਜਬੂਰ ਹੋ ਜਾਂਦੇ ਹੋ, ਐਮਬੈਰਸ ਹੋਣ ਤੇ ਮਜਬੂਰ ਹੋ ਜਾਂਦੇ ਹੋ, ਉਸ ਵੇਲੇ ਜਦੋਂ ਤੁਹਾਨੂੰ ਇੱਕ ਪ੍ਰਾਈਵੇਟ ਮੂਮੈਂਟ ਚਾਹੀਦੇ ਨੇ, ਉਦੋਂ ਤੁਹਾਡਾ ਸਰੀਰ ਤੁਹਾਡੇ ਨਾਲ ਸਾਥ ਨਹੀਂ ਦੇ ਰਿਹਾ। ਜਿਹੜਾ ਸਮਾਂ ਉਹ ਤੁਹਾਡਾ ਆਉਣ ਜਾਣ ਦਾ ਲੱਗਦਾ, ਇਹਦੇ ਤੋਂ ਭਾਵ ਅਰਥ ਹੈ ਸਾਡਾ, ਅਸੀਂ ਇਹਨੂੰ ਬ੍ਰੇਕਾਂ ਫੇਲ ਦਾ ਨਾਂ ਦਿੱਤਾ ਨੁਸਖੇ ਨੂੰ। ਜਿਹੜੀਆਂ ਉਹ ਬ੍ਰੇਕਾਂ ਫੇਲ ਹੋ ਗਈਆਂ ਤੁਹਾਡੀ ਗ੍ਰਸਤੀ ਜੀਵਨ ਵਾਲੀਆਂ, ਜਿਹੜੀ ਤੁਹਾਡੀ ਗ੍ਰਸਤੀ ਵਾਲੀ ਜਿਹੜੀ ਗੱਡੀ ਹੈ, ਉਹਨੂੰ ਫਿਰ ਔਨ the track line ਤੇ ਲੈ ਕੇ ਆਉਣ ਵਾਲੀਆਂ ਜਿਹੜੀਆਂ ਬ੍ਰੇਕਾਂ ਨੇ, ਉਹ ਤੁਹਾਨੂੰ ਡਿਸਕ ਬ੍ਰੇਕਾਂ ਲਾ ਕੇ ਦਵਾਂਗੇ ਅੱਜ।
ਡਿਸਕ ਬ੍ਰੇਕ ਦਾ ਮਤਲਬ?
ਮਤਲਬ ਜਦੋਂ ਤੱਕ ਤੁਸੀਂ ਨਹੀਂ ਚਾਹੋਗੇ ਉਦੋਂ ਤੱਕ ਬ੍ਰੇਕ ਨਹੀਂ ਲੱਗੇਗੀ, ਜਿੱਥੇ ਤੁਸੀਂ ਕਹੋਗੇ ਉੱਥੇ ਬ੍ਰੇਕ ਲੱਗ ਜਾਏਗੀ। ਪਾਰਟਨਰ ਮੂਹਰੇ ਤੁਹਾਡੀਆਂ ਅੱਖਾਂ ਨੀਵੀਆਂ ਨਹੀਂ ਹੋਣਗੀਆਂ, ਤੁਸੀਂ ਪਾਰਟਨਰ ਮੂਹਰੇ ਮੁੱਛਾਂ ਖੜੀਆਂ ਕਰਕੇ ਜਾ ਸਕਦੇ ਹੋ। ਜਦੋਂ ਅਸੀਂ ਮੈਂਟਲੀ ਵੀਕ ਹੋ ਜਾਂਦੇ ਹਾਂ, ਦਿਮਾਗੀ ਤੌਰ ਤੇ ਕਮਜ਼ੋਰ ਹੋ ਜਾਂਦੇ ਹਾਂ, ਅਸੀਂ ਉਸ ਚੀਜ਼ ਨੂੰ, ਉਸ ਸਿਚੁਏਸ਼ਨ ਨੂੰ ਹੈਂਡਲ ਕਰਨ ਦੇ ਕਾਬਲ ਨਹੀਂ ਰਹਿੰਦੇ। ਸਰੀਰ ਦੇ ਅੰਦਰ ਆਈ ਕਮਜ਼ੋਰੀ ਕਰਕੇ ਇਹ ਪ੍ਰੋਬਲਮ ਆਉਂਦੀ ਹੈ। ਸਰੀਰ ਦੇ ਅੰਦਰ ਕਿਸੇ ਵੀ ਤਰ੍ਹਾਂ ਨਾਲ ਜੇ ਤੁਹਾਡੇ ਕਮਜ਼ੋਰੀ ਆ ਗਈ ਹੈ, ਉਹ ਮੈਂਟਲ ਸਟ੍ਰੈਸ ਕਰਕੇ ਵੀ ਹੋ ਸਕਦੀ ਹੈ, ਕੰਮ ਦੇ ਪ੍ਰੈਸ਼ਰ ਕਰਕੇ ਵੀ ਹੋ ਸਕਦੀ ਹੈ, ਵਰਕ ਲੋਡ ਕਰਕੇ ਵੀ ਹੋ ਸਕਦੀ ਹੈ, ਤੁਹਾਡੀ ਖੁਰਾਕ ਅੱਗੇ ਪਿੱਛੇ ਹੋ ਜਾਂਦੀ ਉਹਦੇ ਕਰਕੇ ਵੀ ਹੋ ਸਕਦੀ ਹੈ। ਪਰ ਇਹਦੇ ਵਿੱਚ ਇੱਕ ਗੁੱਡ ਨਿਊਜ਼ ਇਹ ਵੇ, ਇੱਕ ਚੰਗੀ ਖਬਰ ਇਹ ਵੇ ਕਿ ਆਯੁਰਵੇਦ ਦੇ ਨਾਲ ਅਸੀਂ ਇਹ ਜਿਹੜੀ ਆਈ ਕਮਜ਼ੋਰੀ ਹੈ, ਇਹਨੂੰ ਬਿਲਕੁਲ ਘਰ 'ਚ ਬੈਠੇ ਠੀਕ ਕਰ ਸਕਦੇ ਹਾਂ, ਬਿਨਾਂ ਇੱਕ ਟਕਾ ਕਿਸੇ ਡਾਕਟਰ, ਹਕੀਮ, ਵੈਦ ਨੂੰ ਦਿੱਤਿਆਂ ਆ। ਦੇਖੋ ਜੀ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤੇ ਆ ਜਾਂਦੀ ਹੈ ਮਿਸਅੰਡਰਸਟੈਂਡਿੰਗ ਵਾਲੀ।
ਹੂੰ।
ਬ੍ਰੇਕਾਂ ਫੇਲ ਤੋਂ ਸਾਡਾ ਭਾਵ ਅਰਥ ਇਹ ਵੀ ਸਿੱਧਾ ਸਿੱਧਾ ਵੀ ਜਦੋਂ ਤੁਸੀਂ ਆਪਣੇ ਪਾਰਟਨਰ ਮੂਹਰੇ ਅੱਖਾਂ ਨੀਵੀਆਂ ਕਰਨ ਤੇ ਮਜਬੂਰ ਹੋ ਜਾਂਦੇ ਹੋ, ਐਮਬੈਰਸ ਹੋਣ ਤੇ ਮਜਬੂਰ ਹੋ ਜਾਂਦੇ ਹੋ, ਜਦੋਂ ਤੁਹਾਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆ ਜਾਂਦੀ ਹੈ, ਯਾਨੀ ਕਿ ਤੁਹਾਡਾ ਸਰੀਰ ਉਸ ਵੇਲੇ ਜਦੋਂ ਤੁਹਾਨੂੰ ਇੱਕ ਪ੍ਰਾਈਵੇਟ ਮੂਮੈਂਟ ਚਾਹੀਦੇ ਨੇ, ਉਦੋਂ ਤੁਹਾਡਾ ਸਰੀਰ ਤੁਹਾਡੇ ਨਾਲ ਸਾਥ ਨਹੀਂ ਦੇ ਰਿਹਾ। ਤੇ ਦੂਜੇ ਨੰਬਰ ਤੇ ਜਿਹੜਾ ਸਮਾਂ ਉਹ ਤੁਹਾਡਾ ਆਉਣ ਜਾਣ ਦਾ ਲੱਗਦਾ, ਇਹਦੇ ਤੋਂ ਭਾਵ ਅਰਥ ਹੈ ਸਾਡਾ, ਅਸੀਂ ਇਹਨੂੰ ਬ੍ਰੇਕਾਂ ਫੇਲ ਦਾ ਨਾਂ ਦਿੱਤਾ ਨੁਸਖੇ ਨੂੰ।
ਹੂੰ।
ਜਿਹੜੀਆਂ ਉਹ ਬ੍ਰੇਕਾਂ ਫੇਲ ਹੋ ਗਈਆਂ ਤੁਹਾਡੀ ਗ੍ਰਸਤੀ ਜੀਵਨ ਵਾਲੀਆਂ, ਜਿਹੜੀ ਤੁਹਾਡੀ ਗ੍ਰਸਤੀ ਵਾਲੀ ਜਿਹੜੀ ਗੱਡੀ ਹੈ, ਉਹਨੂੰ ਫਿਰ ਔਨ the track line ਤੇ ਲੈ ਕੇ ਆਉਣ ਵਾਲੀਆਂ ਜਿਹੜੀਆਂ ਬ੍ਰੇਕਾਂ ਨੇ, ਉਹ ਤੁਹਾਨੂੰ ਡਿਸਕ ਬ੍ਰੇਕਾਂ ਲਾ ਕੇ ਦਵਾਂਗੇ ਅੱਜ।
ਡਿਸਕ ਬ੍ਰੇਕ ਦਾ ਮਤਲਬ?
ਮਤਲਬ ਜਦੋਂ ਤੱਕ ਤੁਸੀਂ ਨਹੀਂ ਚਾਹੋਗੇ ਉਦੋਂ ਤੱਕ ਬ੍ਰੇਕ ਨਹੀਂ ਲੱਗੇਗੀ, ਜਿੱਥੇ ਤੁਸੀਂ ਕਹੋਗੇ ਉੱਥੇ ਬ੍ਰੇਕ ਲੱਗ ਜਾਏਗੀ। ਮਤਲਬ ਕਿ ਪਾਰਟਨਰ ਮੂਹਰੇ ਤੁਹਾਡੀਆਂ ਅੱਖਾਂ ਨੀਵੀਆਂ ਨਹੀਂ ਹੋਣਗੀਆਂ, ਤੁਸੀਂ ਪਾਰਟਨਰ ਮੂਹਰੇ ਮੁੱਛਾਂ ਖੜੀਆਂ ਕਰਕੇ ਜਾ ਸਕਦੇ ਹੋ।
ਅੱਛਾ।
ਦੇਖੋ, ਜਦੋਂ ਤੁਸੀਂ ਕਮਜ਼ੋਰੀ ਦੀ ਗੱਲ ਕਰਦੇ ਹੋ ਨਾ, ਤੇ ਇੱਕ ਬਾਜ਼ਾਰ ਬੜਾ ਗਰਮ ਹੈ, ਜਿਹਦੇ ਵਿੱਚ ਕਹਿੰਦੇ ਜੀ ਆਹ ਫਲਾਣੀ ਭਸਮ ਹੈ, ਇਹਦੀ ਕਸਮ ਹੈ, ਇਹਦਾ ਫਲਾਣਾ, ਇਹਨੂੰ ਇੰਨਾ ਕਰ ਲਓ। ਜਿਹੜੇ ਸਾਡੇ ਐਨ ਆਰ ਆਈ ਵੀਰ ਨੇ, ਉਹ ਲੱਖਾਂ ਰੁਪਈਏ, ਮੈਂ ਸੁਣ ਕੇ ਬੜਾ ਦੁੱਖ ਲੱਗਦਾ, ਦਿਲੋਂ ਦੁੱਖ ਲੱਗਦਾ ਕਿ ਲੱਖਾਂ ਰੁਪਈਏ ਪਾ ਦਿੰਦੇ ਨੇ, ਕਈ ਵਾਰੀ ਦਵਾਈ ਉੱਥੇ ਪਹੁੰਚਦੀ ਨਹੀਂ।
ਜੀ ਜੀ ਜੀ। ਠੀਕ ਗੱਲ ਹੈ।
ਠੀਕ ਹੈ ਨਾ? ਸੋ ਇਸ ਜਿਹੜੀ ਕਮਜ਼ੋਰੀ ਦੇ ਨਾਂ ਦੇ ਉੱਤੇ ਇੱਕ ਠੱਗੀ ਹੋ ਰਹੀ ਹੈ, ਇੱਕ ਚੋਰ ਬਜ਼ਾਰੀ ਹੋ ਰਹੀ ਹੈ, ਉਹਦੇ ਖਿਲਾਫ ਆ ਮੈਂ ਬਿਲਕੁਲ। ਤੇ ਉਹਨੂੰ ਖਤਮ ਕਰਨ ਲਈ ਅੱਜ ਤੁਹਾਡੇ ਲਈ ਇਹ ਬ੍ਰੇਕਾਂ ਫੇਲ ਵਾਲਾ ਨੁਸਖਾ ਲੈ ਕੇ ਆਏ ਆ।
ਬੜੀਆਂ ਆਸਾਨ ਜੜੀਆਂ ਬੂਟੀਆਂ ਨੇ, ਤੁਹਾਨੂੰ ਆਰਾਮ ਨਾਲ ਮਿਲ ਜਾਣਗੀਆਂ, ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੀਆਂ, ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ। ਇਹਦੇ ਵਿੱਚ ਜਿਹੜਾ ਸਮਾਨ ਪੈਣਾ ਉਹ ਨੋਟ ਕਰ ਲਓ, ਕਿੱਦਾਂ ਬਣਾਉਣੀ ਹੈ ਉਹ ਵੀ ਨੋਟ ਕਰ ਲਓ। ਪਹਿਲਾਂ ਮੈਂ ਇਕੱਲੀ ਇਕੱਲੀ ਗੱਲ ਤੁਹਾਨੂੰ ਦੱਸੀ ਜਾਂਦਾ ਵਾਂ। ਸਭ ਤੋਂ ਜਿਹੜਾ ਪਹਿਲੀ ਚੀਜ਼ ਇਹਦੇ ਵਿੱਚ ਉਹ ਹੈਗੀ ਹੈ ਜੀ ਜੈਫਲ।
ਠੀਕ ਹੈ ਜੀ।
ਜੈਫਲ ਤੁਹਾਡੇ ਅੰਦਰ ਜਿਹੜਾ ਸਟ੍ਰੈਸ ਹੈ ਉਹਨੂੰ ਵੀ ਦੂਰ ਕਰਦਾ, ਤੁਹਾਨੂੰ ਤੁਹਾਡੀ ਨੀਂਦ ਦੀ ਕੁਆਲਿਟੀ ਵੀ ਬੈਟਰ ਕਰਦਾ, ਤੁਹਾਡੇ ਅੰਦਰ ਹਾਰਮੋਨ ਘੱਟ ਬਣ ਰਿਹਾ ਟੈਸਟੋਸਟੇਰੋਨ, ਉਹਨੂੰ ਵੀ ਇੰਕਰੀਜ਼ ਕਰਦਾ।
ਠੀਕ ਹੈ ਜੀ।
ਦੂਜੇ ਨੰਬਰ ਤੇ ਜਿਹੜੀ ਆ ਜਾਂਦੀ ਹੈ ਚੀਜ਼, ਉਹ ਆ ਜਾਂਦੀ ਹੈ ਜੀ ਮਲੱਠੀ।
ਠੀਕ ਹੈ ਜੀ।
ਮਲੱਠੀ ਵਿੱਚ ਇਦਾਂ ਦੇ ਗੁਣ ਪਾਏ ਜਾਂਦੇ ਨੇ ਜਿਹੜਾ ਤੁਹਾਡੇ ਅੰਦਰ ਵੀਰਜ ਦੀ ਕੁਆਲਿਟੀ ਘੱਟ ਗਈ ਹੈ, ਜਿਹਦੇ ਕਰਕੇ ਤੁਹਾਡੀਆਂ ਜਿਹੜੀਆਂ ਬ੍ਰੇਕਾਂ ਨੇ ਉਹ ਫੇਲ ਹੋ ਜਾਂਦੀ। ਗਲੇ ਵਾਸਤੇ ਮਲੱਠੀ ਜਿਹੜੀ ਹੈ ਇਹ ਵਰਦਾਨ ਹੈ ਆਯੁਰਵੇਦ ਦੇ ਵਿੱਚ, ਬਟ ਇਹਦਾ ਗਲੇ ਤੋਂ ਇਲਾਵਾ ਵੀ ਹੋਰ ਵੀ ਬੜੇ ਗੁਣ ਨੇ।
ਠੀਕ ਹੈ।
ਕੋਈ ਵੀ ਜੜੀ ਬੂਟੀ ਹੈ ਉਹ ਕਦੀ ਵੀ ਇੱਕ ਗੁਣ ਲਈ ਇਸਤੇਮਾਲ ਨਹੀਂ ਕੀਤੀ ਜਾਂਦੀ, ਮਸ਼ਹੂਰ ਭਾਵੇਂ ਜਿਹੜੀ ਗੱਲ ਲਈ ਮਰਜ਼ੀ ਹੋਏ।
ਠੀਕ ਹੈ।
ਹੁਣ ਅਸ਼ਵਗੰਧਾ ਪਾਊਡਰ ਹੈ, ਉਹਦੇ ਕਈ ਫਾਇਦੇ ਨੇ।
ਠੀਕ ਹੈ।
ਤੇ ਜਦੋਂ ਅਸੀਂ ਉਹਨਾਂ ਆਯੁਰਵੇਦ ਦੇ ਵਿੱਚ ਇੱਕ ਬਿਊਟੀ ਹੈ, ਇੱਕ ਖਾਸੀਅਤ ਹੈ ਕਿ ਕੋਈ ਵੀ ਚੀਜ਼ ਉਹਦਾ ਸਮੇਲ ਕੰਮ ਕਰਦਾ, ਮਿਕਸਚਰ ਕੰਮ ਕਰਦਾ, ਉਹਦੀ ਕੰਪੋਜੀਸ਼ਨ ਕੰਮ ਕਰਦੀ, ਉਹਦਾ ਕੰਬੀਨੇਸ਼ਨ ਕੰਮ ਕਰਦਾ।
ਠੀਕ ਹੈ। ਠੀਕ ਹੈ, ਮੰਤਰ ਕੰਮ ਕਰਦਾ ਕੁੱਲ ਮਿਲਾ ਕੇ ਜਿਹੜਾ ਮੰਤਰ ਬਣਦਾ।
ਸੋ ਹਾਂ ਬਿਲਕੁਲ ਜੀ, ਬਿਲ ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਇਹ ਜਿਹੜੀ ਮਲੱਠੀ ਹੈ ਇਹ ਤੁਹਾਡੇ ਵੀਰਜ ਦੇ ਜਿਹੜੇ ਗੁਣ ਨੇ ਉਹ ਵੀ ਵਧਾਉਂਦੀ ਹੈ, ਤੁਹਾਡੇ ਸਪਰਮ ਦੀ ਕੁਆਲਿਟੀ ਵੀ ਇਨਹੈਂਸ ਕਰਦੀ ਹੈ।
ਠੀਕ ਹੈ।
ਸੋ ਇਹਦਾ ਵੀ ਇੱਕ ਬਹੁਤ ਅੱਛਾ ਰੋਲ ਹੈ। ਇਹਦੇ ਤੋਂ ਬਾਅਦ ਆ ਗਈ ਜੀ ਜਵਿੱਤਰੀ। ਜਵਿੱਤਰੀ ਤੁਹਾਡਾ ਜਿਹੜਾ ਡਾਈਜੈਸਟਿਵ ਟਰੈਕ ਹੈ, ਜਿਹਦੇ ਕਰਕੇ ਤੁਹਾਡਾ ਜਦੋਂ ਪੇਟ ਖਰਾਬ ਹੋ ਗਿਆ, ਅਪਚ ਹੋ ਗਈ, ਤੁਹਾਨੂੰ ਖਾਣਾ ਪੀਣਾ ਜਦੋਂ ਪਚਣਾ ਬੰਦ ਹੋ ਜਾਂਦਾ, ਉਹਦੇ ਨਾਲ ਵੀ ਤੁਹਾਨੂੰ ਇਹ ਜਿਹੜੀ ਕਮਜ਼ੋਰੀ ਹੈ ਪੱਕਾ ਆਉਂਦੀ ਹੈ। ਸੋ ਇਹਨੇ ਵੀ ਇੱਕ ਬਹੁਤ ਅੱਛਾ ਆਪਣਾ ਰੋਲ ਅਦਾ ਕਰਨਾ ਹੈ। ਇਹਦੇ ਨਾਲ ਤੁਹਾਡਾ ਜਿਹੜਾ ਇੱਕ ਸਟ੍ਰੈਸ ਹਾਰਮੋਨ ਹੁੰਦਾ ਫਰੂਕੀ ਸਾਹਿਬ, ਉਹ ਵੀ ਇਹਨੇ ਸਟ੍ਰੈਸ ਨੂੰ ਵੀ ਘੱਟ ਕਰਨਾ ਤੁਹਾਡੀ ਜ਼ਿੰਦਗੀ ਚੋਂ, ਕਿਉਂਕਿ ਜਦੋਂ ਤੁਹਾਡਾ ਸਟ੍ਰੈਸ ਲੈਵਲ ਘਟੇਗਾ ਉਦੋਂ ਹੀ ਤੁਹਾਡਾ ਜਿਹੜਾ ਦੂਜਾ ਗ੍ਰਸਤੀ ਵਾਲਾ ਪ੍ਰੋਗਰਾਮ ਹੈ ਉਹ ਚੱਲੇਗਾ ਜੀ।
ਠੀਕ ਹੈ। ਠੀਕ ਹੈ।
ਤੇ ਉਹਦੇ ਤੋਂ ਬਾਅਦ ਆ ਗਈ ਜੀ ਛੋਟੀ ਇਲਾਚੀ, ਜੋ ਕਿ ਨੁਸਖੇ ਦੀ ਜਾਨ ਹੈ, ਨੁਸਖੇ ਦੀ ਸ਼ਾਨ ਹੈ। ਛੋਟੀ ਇਲਾਚੀ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਹਾਡੇ ਬਲੱਡ ਫਲੋ ਨੂੰ ਵਧਾਉਂਦੀਆਂ ਨੇ।
ਠੀਕ ਹੈ।
ਜਿਹੜਾ ਤੁਹਾਨੂੰ ਇਰੈਕਸ਼ਨ ਦੀ ਪ੍ਰੋਬਲਮ ਆਉਂਦੀ ਹੈ ਜਾਂ ਤੁਹਾਡਾ ਸਰੀਰ ਸੁਸਤ ਪਿਆ ਰਹਿੰਦਾ, ਢਿੱਲਾ ਪਿਆ ਰਹਿੰਦਾ, ਕੋਈ ਵੀ ਕੰਮ ਕਰਨ ਦੀ ਤੁਹਾਡੇ ਅੰਦਰ ਤਾਕਤ ਨਹੀਂ ਬਚਦੀ, ਉਹ ਜਿਹੜੀ ਤਾਕਤ ਹੈ ਉਹ ਤੁਹਾਨੂੰ ਛੋਟੀ ਇਲਾਚੀ ਤੋਂ ਮਿਲਣੀ ਹੈ।
ਠੀਕ ਹੈ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਜੇ ਅਸੀਂ ਤੁਹਾਨੂੰ ਦੱਸੇ ਹੋਏ ਕੰਬੀਨੇਸ਼ਨ ਦੇ ਅਕੋਰਡਿੰਗ ਤੁਸੀਂ ਯੂਜ਼ ਕਰ ਲਓਗੇ ਤੇ ਤੁਹਾਡਾ ਨੁਸਖਾ ਫਾਰਮੂਲਾ ਬਣ ਕੇ ਤਿਆਰ ਹੋ ਜਾਏਗਾ। ਤੁਸੀਂ ਇਹ ਨੁਸਖਾ ਫਾਰਮੂਲਾ ਜ਼ਿਆਦਾ ਨਹੀਂ, ਸਿਰਫ ਦਸ ਦਿਨ ਵਰਤ ਕੇ ਦੇਖੋ। ਜੇ ਦਸ ਦਿਨਾਂ ਦੇ ਵਿੱਚ ਤੁਸੀਂ ਕਹੋ ਵੀ ਮੇਰੀ ਜ਼ਿੰਦਗੀ ਬਦਲ ਗਈ, ਤੇ ਫਿਰ ਮੈਨੂੰ ਕਿਉਂ ਆ ਕੇ ਵੀ ਵਾਕਈ ਤੁਹਾਡਾ ਜਿਹੜਾ ਫਾਰਮੂਲਾ ਹੈ ਬ੍ਰੇਕਾਂ ਫੇਲ ਵਾਲਾ ਇਹ ਕਾਮਯਾਬ ਹੈ।
ਓਕੇ।
ਤੇ ਲਾਸਟ ਜਿਹੜੀ ਚੀਜ਼ ਹੈ ਉਹ ਹੈਗੀ ਹੈ ਆਪਸ਼ਨਲ, ਤੁਸੀਂ ਇਹਨੂੰ ਯੂਜ਼ ਕਰ ਵੀ ਸਕਦੇ ਹੋ, ਨਹੀਂ ਵੀ ਯੂਜ਼ ਕਰ ਸਕਦੇ, ਕਿਉਂਕਿ ਇਹਨਾਂ ਜਿਹੜੀਆਂ ਜੜੀਆਂ ਬੂਟੀਆਂ ਨੇ ਜਦੋਂ ਇਹਨਾਂ ਦਾ ਆਪਾਂ ਤਿਆਰ ਕਰਕੇ ਕੁੱਟ ਕੇ ਦਰੜ ਕੇ ਇਹਨੂੰ ਪਾਊਡਰ ਬਣਾਉਂਦੇ ਆ ਤੇ ਕਈਆਂ ਨੂੰ ਇਹਦਾ ਟੇਸਟ ਬੜਾ ਗੰਦਾ ਲੱਗਦਾ। ਉਹ ਟੇਸਟ ਨੂੰ ਇਨਹੈਂਸ ਕਰਨ ਲਈ ਅਸੀਂ ਹਾਂ ਬੈਲੈਂਸ ਕਰਨ ਵਾਸਤੇ ਜਿਹੜੀ ਇਹ ਧਾਗੇ ਵਾਲੀ ਮਿਸ਼ਰੀ ਉਹਨੂੰ ਆਪਾਂ ਯੂਜ਼ ਕਰ ਸਕਦੇ ਹਾਂ।
ਠੀਕ ਹੈ। ਬੈਲੈਂਸ ਕਰਨ ਵਾਸਤੇ।
ਧਾਗੇ ਵਾਲੀ ਮਿਸ਼ਰੀ ਨੂੰ ਯੂਜ਼ ਕਰਨ ਦਾ ਵੀ ਇੱਕ ਤਰੀਕਾ ਹੈਗਾ, ਇੱਕ ਫਾਰਮੂਲਾ ਹੈਗਾ। ਪਲੱਸ ਫਰੂਕੀ ਸਾਹਿਬ ਇਹਨੇ ਜਿਹੜੀ ਧਾਗੇ ਵਾਲੀ ਮਿਸ਼ਰੀ ਹੈ ਇਹਨਾਂ ਜੜੀਆਂ ਬੂਟੀਆਂ ਦਾ ਜਿਹੜਾ ਇਨਹੈਂਸ ਕਰ ਦੇਣਾ ਅਸਰ ਨੂੰ, ਅਸਰ ਨੂੰ ਵਧਾ ਦੇਣਾ, ਦੁੱਗਣਾ ਕਰ ਦੇਣਾ।
ਠੀਕ ਹੈ। ਠੀਕ ਹੈ।
ਬਟ ਇਹ ਧਾਗੇ ਵਾਲੀ ਮਿਸ਼ਰੀ ਸਿਰਫ ਉਹਨਾਂ ਨੇ ਯੂਜ਼ ਕਰਨੀ ਹੈ ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ।
ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ ਉਹ ਕੱਲੀਆਂ ਜੜੀਆਂ ਬੂਟੀਆਂ ਦਾ ਸਮੇਲ ਯੂਜ਼ ਕਰਨ, ਉਹ ਧਾਗੇ ਵਾਲੀ ਮਿਸ਼ਰੀ ਕਿਰਪਾ ਕਰਕੇ ਨਾ ਪਾਣ। ਦੇਖੋ ਜੀ, ਇਹਨਾਂ ਦਾ ਨਾ ਆਪਾਂ ਦਰੜ ਕੇ ਤੁਹਾਡੇ ਸਾਹਮਣੇ ਲਾਈਵ ਕਰਕੇ ਇੱਕ ਬਣਾ ਦਿੰਦੇ ਹਾਂ, ਫਾਰਮੂਲਾ ਬਣਾਉਣ ਲੱਗੇ ਹਾਂ ਜੀ।
ਠੀਕ ਹੈ, ਮਤਲਬ ਇਹਨੂੰ ਅਸੀਂ ਦਰੜ ਲੈਣਾ ਸਾਰੀਆਂ ਚੀਜ਼ਾਂ ਨੂੰ।
ਠੀਕ ਹੈ ਜੀ। ਦਰੜ ਲੈਣਾ ਜੀ ਇੱਕ ਇੱਕ ਕਰਕੇ ਨਾ ਸਾਰੀਆਂ ਚੀਜ਼ਾਂ ਨੂੰ।
ਠੀਕ ਹੈ, ਠੀਕ ਹੈ ਜੀ,
ਦੇਖੋ, ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਲੈਣੀਆਂ, ਆਪਾਂ ਵੀਹ ਵੀਹ ਗ੍ਰਾਮ ਲੈਣੀਆਂ ਜੀ ਬਿਲਕੁਲ, ਤੇ ਵੀਹ ਵੀਹ ਗ੍ਰਾਮ ਇਹਨਾਂ ਨੂੰ ਪਹਿਲਾਂ ਦਰੜ ਲੈਣਾ। ਦੇਖੋ, ਅਸਾਂ ਸਮਾਂ ਬਚਾਉਣ ਪਿੱਛੇ ਇਹ ਮਾੜਾ ਮਾੜਾ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਇਹਨਾਂ ਨੂੰ ਕਿੱਦਾਂ ਮਾਮ ਦਸਤਾ ਲੈ ਕੇ ਦਰੜਨਾ।
ਠੀਕ ਹੈ। ਉਹ ਮਿਕਸੀ 'ਚ ਨਹੀਂ ਕਰ ਸਕਦੇ?
ਠੀਕ ਹੈ। ਨਹੀਂ, ਮਿਕਸੀ 'ਚ ਨਹੀਂ ਕਰਨਾ। ਜਦੋਂ ਮਿਕਸੀ 'ਚ ਕਰੋਗੇ ਨਾ, ਫਿਰ ਉਹਦੇ ਜਿਹੜੇ ਗੁਣ ਨੇ ਪੂਰੇ ਨਹੀਂ ਮਿਲਣੇ ਆਪਾਂ ਨੂੰ।
ਠੀਕ ਹੈ, ਠੀਕ ਹੈ,
ਜਿਹੜਾ ਬੈਨੀਫਿਟ ਅਸੀਂ ਲੈਣਾ ਚਾਹੁੰਦੇ ਹਾਂ ਉਹ ਸਾਨੂੰ ਆਪਾਂ ਨੂੰ ਪੂਰਾ ਨਹੀਂ ਮਿਲੇਗਾ। ਸਭ ਤੋਂ ਪਹਿਲਾਂ ਆਪਾਂ ਜੈਫਲ ਨੂੰ ਦਰੜ ਲੈਣਾ, ਜਿੱਦਾਂ ਕਿ ਮੈਂ ਦਰੜਦਾ ਪਿਆ ਤੁਹਾਡੇ ਸਾਹਮਣੇ।
ਠੀਕ ਹੈ।
ਠੀਕ ਹੈ ਜੀ। ਇਹ ਤੋਂ ਬਾਅਦ ਅਸੀਂ ਜੈਫਲ ਦੇ ਵਿੱਚ ਥੋੜਾ ਜਿਹਾ ਆਪਾਂ ਉਹ ਪਾ ਲਾਂਗੇ, ਮਲੱਠੀ ਪਾ ਲਾਂਗੇ, ਇਲਾਚੀ ਪਾ ਲਾਂਗੇ।
ਇਲਾਇਚੀ, ਠੀਕ ਹੈ ਜੀ,
ਆਹ ਦੇਖੋ ਜੀ, ਆਪਾਂ ਜੈਫਲ ਦੇ ਵਿੱਚ ਇਲਾਚੀ ਪਾਤੀ ਹੈ, ਨਾਲ ਹੀ ਕੁੱਟਦਾ ਪਿਆ ਮੈਂ ਇਹਨੂੰ।
ਠੀਕ ਹੈ,
ਦੇਖੋ ਜੀ, ਇਦਾਂ ਕੁੱਟ ਲੈਣਾ ਇਹਨੂੰ, ਆਹ ਦੋਨੋਂ ਚੀਜ਼ਾਂ ਨੂੰ ਕੁੱਟ ਕੇ ਆ ਸੈਪਰੇਟ ਇੱਕ ਪਾਊਡਰ ਪਲੇਟ 'ਚ ਕੱਢ ਲੈਣਾ।
ਠੀਕ ਹੈ,
ਠੀਕ ਹੈ। ਉਹਦੇ ਤੋਂ ਬਾਅਦ ਆਪਾਂ ਜਿਹੜਾ ਇਹ ਜਵਿੱਤਰੀ, ਇਹਨੂੰ ਦੋ ਪੀਸ ਲੈ ਲੈਣੇ ਨੇ, ਜਿੰਨੇ ਕੁ ਤੁਹਾਨੂੰ ਵੀਹ ਗ੍ਰਾਮ ਦੇ ਵਿੱਚ ਆਉਂਦੇ ਨੇ।
ਠੀਕ ਹੈ ਜੀ।
ਦੋ ਪੀਸ ਲੈ ਕੇ ਇਹਨਾਂ ਨੂੰ ਦਰੜ ਲਿਆ ਚੰਗੀ ਤਰ੍ਹਾਂ, ਦਰੜ ਕੇ ਉਹਨੂੰ ਅਲੱਗ ਪਲੇਟ 'ਚ ਪਾ ਲੈਣਾ। ਉਸ ਤੋਂ ਬਾਅਦ ਅਸੀਂ ਜਿਹੜੀ ਲਾਚੀ ਹੈ, ਲਾਚੀ ਲੈ ਲੈਣੀ ਹੈ, ਤਕਰੀਬਨ ਚਾਰ ਪੰਜ ਲਾਚੀਆਂ ਚੜ੍ਹਦੀਆਂ ਨੇ ਇੰਨੇ ਦੇ ਵਿੱਚ, ਚਾਰ ਪੰਜ ਲਾਚੀਆਂ ਲੈ ਕੇ ਤਲ ਲੈਣੀਆਂ। ਫਿਰ ਉਸ ਤੋਂ ਬਾਅਦ ਆਪਾਂ ਲਾਸਟ ਦੇ ਵਿੱਚ ਮਲੱਠੀ ਲੈਣੀ ਹੈ।
ਇਹਨੂੰ ਵੀ ਦਰੜ ਲੈਣਾ।
ਹਾਂ, ਇਹਨੂੰ ਵੀ ਦਰੜ ਲੈਣਾ। ਆਹ ਸਾਰਾ ਕੁਝ ਦਰੜ ਕੇ ਫਰੂਕੀ ਸਾਹਿਬ, ਆਹ ਦੇਖੋ ਪਲੇਟ ਦੇ ਵਿੱਚ ਤਿਆਰ ਪਿਆ ਸਾਡੇ ਕੋਲ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ 'ਚ ਸਾਰੀਆਂ ਚੀਜ਼ਾਂ ਬਣ ਗਈਆਂ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਹੱਥੀਂ।
ਇਹ ਹੱਥੀਂ ਕਰਨੀ ਹੈ ਇਹ ਸਾਰੀ।
ਤੁਸੀਂ ਇਹਨੂੰ ਜੇ ਜ਼ਿਆਦਾ ਬਰੀਕ ਕਰਕੇ ਯੂਜ਼ ਕਰਨਾ ਚਾਹੁੰਦੇ ਹੋ ਤਾਂ ਜ਼ਿਆਦਾ ਬਰੀਕ ਕਰਕੇ ਵੀ ਯੂਜ਼ ਕਰ ਲਓ, ਇੱਦਾਂ ਵੀ ਚੱਲੇਗਾ ਜੀ ਬਿਲਕੁਲ, ਜੇ ਤੁਸੀਂ ਕਰਨਾ ਚਾਹੋ।
ਇਸ ਤਰ੍ਹਾਂ ਵੀ ਚੱਲ ਸਕਦਾ ਜੀ। ਠੀਕ ਹੈ
ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਪਾ ਸਕਦੇ ਹਾਂ ਫਰੂਕੀ ਸਾਹਿਬ, ਉਹ ਹੈਗੀ ਹੈ ਮਿਸ਼ਰੀ, ਉਹ ਆਪਾਂ ਦੱਸ ਚੁੱਕੇ ਹਾਂ ਆਲਰੇਡੀ।
ਜੀ, ਠੀਕ ਹੈ ਜੀ,
ਤੇ ਜੇ ਤੁਹਾਨੂੰ ਇਹਦਾ ਸਵਾਦ ਜ਼ਿਆਦਾ ਕੌੜਾ ਲੱਗਦਾ ਜਾਂ ਬੱਕ-ਬੱਕਾ ਲੱਗਦਾ ਜਾਂ ਕੁਝ ਵੀ ਲੱਗਦਾ, ਕਸੈਲਾ ਲੱਗਦਾ, ਤੇ ਤੁਸੀਂ ਇਹਦੇ ਵਿੱਚ ਜਿੰਨੀ ਇਹ ਪਾਊਡਰ ਬਣਿਆ ਇਹਦੇ ਨਾਲ ਬਰਾਬਰ ਮਿਕਦਾਰ ਦੇ ਵਿੱਚ ਧਾਗੇ ਵਾਲੀ ਮਿਸ਼ਰੀ ਕੁੱਟ, ਜਿਹੜੀ ਜਾਂਦੀ ਲੱਗਦੀ ਸੀ ਉਹ ਆਂਦੀ ਲੱਗੇਗੀ।
ਠੀਕ ਹੈ।
ਤੁਹਾਨੂੰ ਆਪੇ ਪਤਾ ਲੱਗੇਗਾ ਵੀ ਮੈਂ ਚਾਲੀ ਸਾਲ ਦਾ ਹੋ ਗਿਆ, ਜਿੱਦਾਂ ਦਾ ਮੈਂ ਵੀਹ ਸਾਲਾਂ ਦਾ ਹੁੰਦਾ ਸੀ ਜਾਂ ਜਿੱਦਾਂ ਦਾ ਮੈਂ ਪੱਚੀ ਸਾਲਾਂ ਦਾ ਹੁੰਦਾ ਸੀ, ਜਿਹੜਾ ਸਰੂਰ, ਜਿਹੜੀ ਜਵਾਨੀ ਦੇ ਆਨੰਦ ਮੈਨੂੰ ਉਦੋਂ ਆਉਂਦੇ ਸੀਗੇ, ਉੱਦਾਂ ਦੇ ਆਨੰਦ, ਉੱਦਾਂ ਦਾ ਮੇਰਾ ਪਾਰਟਨਰ ਮੇਰੇ ਨਾਲ ਖੁਸ਼ ਹੋਣਾ ਸ਼ੁਰੂ ਹੋ ਗਿਆ।
ਹੂੰ, ਕਿਆ ਬਾਤ ਹੈ।
ਤੇ ਤੁਹਾਡੀ ਜ਼ਿੰਦਗੀ ਆਟੋਮੈਟਿਕਲੀ ਚੇਂਜ ਹੋ ਜਾਏਗੀ ਬਿਨਾਂ ਕਿਸੇ ਅਖੌਤੀ ਵੈਦ ਕੋ ਜੇਬਾਂ ਕਟਾਏ। ਇਹ ਹੈਗਾ ਜੀ ਸਾਡਾ ਸਭ ਤੋਂ ਵਧੀਆ ਜਿਹੜਾ ਕੈਪਸੂਲ, ਜਿਹਨੂੰ ਆਪਾਂ ਕਹਿੰਦੇ ਆ ਬ੍ਰੇਕਾਂ ਫੇਲ ਤੋਂ ਜਿਹੜਾ ਕੈਪਸੂਲ ਬਣਾਇਆ ਆਪਾਂ, ਸਭ ਤੋਂ ਵਧੀਆ ਇਹ ਕੈਪਸੂਲ ਹੈ।
ਬ੍ਰੇਕਾਂ ਫੇਲ।
ਇਹਨੂੰ ਆਪਾਂ ਕਹਿੰਦੇ ਲਾਲੀ ਪਖਾਊ ਕੈਪਸੂਲ।
ਠੀਕ ਹੈ ਜੀ,
ਇਹ ਚਿਹਰੇ ਤੇ ਲਾਲੀ ਵੀ ਲਿਆਊਗਾ ਤੇ ਤੁਹਾਨੂੰ ਉੱਦਾਂ ਵੀ ਜਲਵਾ ਦਿਖਾਊ ਪੂਰਾ।
ਠੀਕ ਹੈ।
ਤੇ ਇਹਦੇ ਵਿੱਚ ਮੈਂ ਤੁਹਾਨੂੰ ਫਰੂਕੀ ਸਾਹਿਬ ਕੈਮਰੇ ਮੂਹਰੇ ਨਾ ਇਹਨੂੰ ਤੁਹਾਨੂੰ ਓਪਨ ਕਰਕੇ ਦਿਖਾਉਣ ਲੱਗਾ ਜੇ ਕਿ ਆਮ ਤੌਰ ਤੇ ਜਿਹੜੇ ਆਪਾਂ ਬਾਜ਼ਾਰਾਂ ਚੋਂ ਕੈਪਸੂਲ ਲੈਂਦੇ ਆ ਨਾ, ਤੇ ਇਸ ਕੈਪਸੂਲ ਦੇ ਵਿੱਚ ਕੀ ਫਰਕ ਹੈ।
ਕਿਆ ਬਾਤ ਹੈ ਜੀ, ਜੀ ਜੀ, ਠੀਕ ਹੈ,
ਦੇਖੋ ਇਹਦੇ ਵਿੱਚ ਨਾ, ਇਹਦੇ ਵਿੱਚ ਦੇਖੋ ਤੁਹਾਨੂੰ ਕੋਈ ਚਿੱਟੀ ਚਿੱਟੀ ਚੀਜ਼ ਲੱਭੇਗੀ ਤਾਂ ਦੱਸਿਓ ਮੈਨੂੰ।
ਠੀਕ ਹੈ,
ਇਹ ਸਾਡਾ ਜਿਹੜਾ ਕੈਪਸੂਲ ਹੈ ਇਹ ਤੁਰੰਤ ਤੇ ਫਾਇਦਾ ਕਰੇਗਾ, ਬਟ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਐਲੋਪੈਥਿਕ ਸਾਲਟ ਨਹੀਂ ਹੈਗਾ, ਕੈਮੀਕਲ ਨਹੀਂ ਹੈਗਾ, ਜਿਹੜਾ ਹੰਡਰਡ ਪਰਸੈਂਟ ਨੈਚੁਰਲ ਹੈ।
ਹੂੰ, ਠੀਕ ਹੈ। ਹੰਡਰਡ ਪਰਸੈਂਟ ਨੈਚੁਰਲ ਹੈ ਜੀ।
ਰਾਤ ਨੂੰ ਜਦੋਂ ਤੁਸੀਂ ਸੌਣਾ ਉਸ ਤੋਂ ਘੱਟੋ ਘੱਟ ਇੱਕ ਘੰਟਾ ਪਹਿਲਾਂ ਲੈਣਾ। ਤੇ ਇੱਕ ਮੈਂ ਤੁਹਾਨੂੰ ਹੋਰ ਇਹ 'ਚ ਆਫਰ ਦੇਣ ਲੱਗਾ ਆਪਣੇ ਵੱਲੋਂ ਕਿ ਇਹ ਜਿਹੜਾ ਲਾਲੀ ਭਖਾਊ ਕੈਪਸੂਲ ਹੈ, ਜਿਹੜਾ ਬੰਦਾ ਕਹਿੰਦਾ ਨਾ ਮੈਂ ਘਰ ਬਣਾਉਣਾ, ਜਾਂ ਮੈਨੂੰ ਦੱਸੋ ਵੀ ਇਹਦੇ ਵਿੱਚ ਕੰਪੋਜੀਸ਼ਨ ਕੀ ਪਾਈ ਹੈ, ਕਿਹੜੀਆਂ ਜੜੀਆਂ ਬੂਟੀਆਂ ਕਿੰਨੀਆਂ ਪਾਉਂਦੇ ਹੋ, ਇਹਦਾ ਫਾਰਮੂਲਾ ਦੱਸੋ, ਤੇ ਲਾਲੀ ਭਖਾਊ ਕੈਪਸੂਲ ਲਿਖ ਕੇ ਨਾਲ ਫਾਰਮੂਲਾ ਲਿਖ ਕੇ ਥੱਲੇ ਕਮੈਂਟ ਕਰੋ।
ਠੀਕ, ਠੀਕ ਹੈ ਜੀ।
ਤੁਹਾਨੂੰ ਇਹਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਅਸੀਂ ਪਾਉਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਨ ਲਈ ਤਿਆਰ ਹਾਂ। ਬਿਲਕੁਲ ਤੁਹਾਨੂੰ ਆਪਣਾ ਫਾਰਮੂਲਾ ਫ੍ਰੀ ਆਫ ਕਾਸਟ ਦਵਾਂਗੇ। ਤੁਹਾਡੀ ਜਿਹੜੀ ਗਵਾਚੀ ਹੋਈ ਜਵਾਨੀ ਹੈ, ਚਾਹੇ ਤੁਹਾਡੀ ਉਮਰ ਵੀਹ ਸਾਲ ਦੀ ਕਿਉਂ ਨਹੀਂ, ਵੀਹ ਸਾਲ ਦੇ ਬੱਚਿਆਂ ਨੂੰ ਵੀ ਅੱਜ ਦੀ ਡੇਟ 'ਚ ਪ੍ਰੋਬਲਮ ਹੈਗੀ ਆ ਵਾਲੀ, ਉਹਨਾਂ ਦੀਆਂ ਵੀ ਬ੍ਰੇਕਾਂ ਫੇਲ ਹੀ ਨੇ।
ਹੂੰ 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 ਠੀਕ ਹੈ।
ਉਹ ਪਤਾ ਉਹਨਾਂ ਨੇ ਵੀ ਕੀ ਕੰਮ ਕੀਤੇ ਨੇ, ਉਹਨਾਂ ਕਰਕੇ ਉਹਨਾਂ ਦੀ ਪ੍ਰੋਬਲਮ ਆਈ ਹੈ। ਉਹ ਵੀ ਜੇ ਛੋਟੀ ਉਮਰ ਦਾ ਕੋਈ ਬੱਚਾ ਵੀ ਯੂਜ਼ ਕਰੇਗਾ, ਉਹਨੂੰ ਵੀ ਬਰਾਬਰ ਫਾਇਦਾ ਹੋਏਗਾ। ਜੇ ਤੁਹਾਡੀ ਉਮਰ ਪੰਜਾਹ ਸਾਲ ਤੋਂ ਉੱਪਰ ਹੈ, ਤੁਹਾਨੂੰ ਡਾਇਬਟੀਜ਼ ਹੈਗੀ ਹੈ, ਤੁਸੀਂ ਬਿਨਾਂ ਮਿਸ਼ਰੀ ਤੋਂ ਯੂਜ਼ ਕਰੋਗੇ, ਤੁਹਾਨੂੰ ਵੀ ਉਨਾ ਹੀ ਫਾਇਦਾ ਹੋਏਗਾ, ਕਿਉਂਕਿ ਜਿਹੜੀਆਂ ਆਯੁਰਵੈਦਿਕ ਚੀਜ਼ਾਂ ਨੇ ਨਾ, ਇਹਨਾਂ ਦਾ ਫਾਇਦਾ ਬਰਾਬਰ ਹੁੰਦਾ, ਬਹੁਤ ਵਧੀਆ ਹੁੰਦਾ।
ਜੀ ਜੀ ਜੀ।
ਮੈਂ ਕਿਹਾ ਪੂਰੀ ਗਰੰਟੀ ਮੇਰੀ, ਜਿਹਨੂੰ ਨਾ ਦਿਖਾਏ, ਕਿਉਂਕਿ ਦੇਖੋ ਪਤਾ ਹੀ ਗੱਲ ਹੈ, ਇਹ ਚੀਜ਼ਾਂ ਹੈਗੀਆਂ ਨੈਚੁਰਲ।
ਕੀ ਬਾਤ ਹੈ। ਅੱਛਾ, ਠੀਕ ਹੈ।
ਜਦੋਂ ਹੀ ਤੁਹਾਡੇ ਬਲੱਡ ਦੇ ਵਿੱਚ ਇਹਨਾਂ ਨੇ ਐਂਟਰ ਕਰਨਾ ਹੈ, ਇਹਨਾਂ ਨੇ ਆਪਣਾ ਜਲਵਾ ਦਿਖਾਉਣਾ ਸ਼ੁਰੂ ਕਰ ਦੇਣਾ, ਆਪਾਂ ਨੂੰ ਮਹਿਸੂਸ ਹੋਣਾ ਸ਼ੁਰੂ ਕਰ ਦੇਣਾ ਵੀ ਮੈਂ ਅੱਗੇ ਨਾਲੋਂ ਕੁਝ ਚੇਂਜਸ ਆ ਗਏ ਨੇ ਮੇਰੇ ਵਿੱਚ।
ਅਸਰ ਦਿਖਾਉਣਾ
ਇੱਕ ਰਾਹ ਦਾ ਪਤਾ ਲੱਗਣ ਲੱਗ ਪੈਂਦਾ ਵੀ ਆਪਾਂ ਇੱਕ ਚੰਗੇ ਰਾਹ ਤੇ ਸਹੀ ਟਰੈਕ ਦੇ ਉੱਤੇ ਮੇਰੀ ਗੱਡੀ ਤੁਰ ਪਈ ਹੈ।
ਜੀ।
ਅੱਜ ਨਹੀਂ ਤੇ ਕੱਲ ਬ੍ਰੇਕ ਮਾੜੀ ਮਾੜੀ ਲੱਗਣੀ ਸ਼ੁਰੂ ਹੋ ਗਈ ਹੈ, ਫਿਰ ਪੂਰੀ ਵੀ ਲੱਗੇਗੀ। ਮੈਨੂੰ ਮਿਲਣ ਦਾ ਬਹੁਤ ਆਸਾਨ ਹੈ ਜੀ, ਜਲੰਧਰ ਬੱਸ ਸਟੈਂਡ ਦੇ ਕੋਲ ਆ ਜਾਓ ਤੁਸੀਂ, ਕਿੰਗ ਹੋਟਲ ਦੀ ਬੈਕ ਸਾਈਡ ਤੇ ਲਵਲੀ ਕਲਰ ਸਟੂਡੀਓ ਦੇ ਬਿਲਕੁਲ ਸਾਹਮਣੇ ਆਪਣਾ ਕਲੀਨਿਕ ਹੈ ਜੀ, ਇੱਕ ਸੌ ਚੌਂਹਠ ਬਟਾ ਸਤਾਹਠ ਗੜਾ ਰੋਡ, ਜਲੰਧਰ। ਆ ਕੇ ਮੈਨੂੰ ਮਿਲ ਲਓ। ਹਫਤੇ ਦੇ ਸੱਤ ਦੇ ਸੱਤ ਦਿਨ ਅਵੇਲੇਬਲ ਆਪਾਂ ਤੁਹਾਡੇ ਲਈ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ, ਜਦੋਂ ਮਰਜ਼ੀ ਆਓ। ਜਦੋਂ ਵੀ ਆਣਾ ਤੁਸੀਂ ਇੱਕ ਦਿਨ ਪਹਿਲਾਂ ਜੇ ਸਮਾਂ ਲੈ ਕੇ ਆ ਜਾਓਗੇ, ਫਿਰ ਤੁਹਾਨੂੰ ਵੇਟਿੰਗ ਨਹੀਂ ਕਰਨੀ ਪਏਗੀ, ਵੇਟ ਦੇ ਵਿੱਚ ਤੁਹਾਡਾ ਸਮਾਂ ਨਹੀਂ ਵੇਸਟ ਹੋਏਗਾ। ਸੋ ਜਿੰਨੇ ਵੀ ਆਣਾ ਮੇਰੇ ਵੀਰ ਭਰਾ ਨੇ, ਮੇਰੀ ਬੇਨਤੀ ਹੈ ਵੀ ਆਉਣ ਤੋਂ ਪਹਿਲਾਂ ਆਪਣਾ ਸਮਾਂ ਜ਼ਰੂਰ ਲੈ ਲਓ।